ਸੰਗਤ ਜਨਾਂ, ਆਪਾਂ ਇੱਕ ਸ਼ਬਦ ਦਾ ਵਿਚਾਰ ਰੋਜ਼ ਕਰਦੇ ਹਾਂ। ਅੱਜ ਜੋ ਸ਼ਬਦ ਹੈ ਅਸ਼ਟਪਦੀ ਦੇ ਰੂਪ ਵਿੱਚ ਹੈ ਤੇ ਇਸ ਸ਼ਬਦ ਦੇ 10 ਬੰਦ ਨੇ। ਸੋ ਆਪਾਂ ਜਿੰਨਾ ਆਪਣੇ ਕੋਲ ਸਮਾਂ ਹੈ ਉਹਦੇ ਮੁਤਾਬਕ ਆਪਾਂ ਇਸ ਦੇ ਅੱਖਰੀ ਅਰਥ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਸ਼ਬਦ ਵਿੱਚ ਗੁਰੂ ਜੀ ਉਹਨਾਂ ਮਨੁੱਖਾਂ ਨੂੰ ਕਹਿ ਰਹੇ ਹੈ, ਸਮਝਾ ਰਹੇ ਹੈ ਜਿਹੜੇ ਆਪ ਨਹੀਂ ਕਰਦੇ, ਯਾਨੀ ਆਪ ਨਹੀਂ ਬਾਣੀ ਨੂੰ ਵਰਤਦੇ, ਆਪਣੇ ਜੀਵਨ ਵਿੱਚ ਲਾਗੂ ਨਹੀਂ ਕਰਦੇ ਤੇ ਦੂਜਿਆਂ ਨੂੰ ਕਹਿ ਰਹੇ ਹੈ, ਦੂਜਿਆਂ ਨੂੰ ਦੱਸ ਰਹੇ ਹੈ ਵੀ ਆਹ ਕਰਨਾ ਚਾਹੀਦਾ ਹੈ, ਆਹ ਕਰਨਾ ਚਾਹੀਦਾ ਹੈ। ਆਪ ਉਸ ਚੀਜ਼ ਨੂੰ ਆਪਣੇ ਜੀਵਨ ਵਿੱਚ ਬਿਲਕੁਲ ਨਹੀਂ ਧਾਰਨ ਕਰਦੇ। ਐਸੇ ਮਨੁੱਖਾਂ ਬਾਰੇ ਗੁਰੂ ਜੀ ਗੱਲ ਕਰਦੇ ਆ। ਆਓ ਆਪਾਂ ਬਾਣੀ ਪੜ੍ਹੀਏ ਤੇ ਬਾਣੀ ਨੂੰ ਸਮਝੀਏ, ਹਿਰਦੇ ਵਿੱਚ ਵਸਾਈਏ। ਇੱਕ ਸ਼ਬਦ ਦਾ ਇੱਕ ਮੇਨ ਵਿਚਾਰ ਹੁੰਦਾ ਹੈ। ਆਸਾ ਮਹੱਲਾ ਪਹਿਲਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ 414। ਗਾਵੈ ਗੀਤੇ ਚੀਤ ਅਨੀਤੇ। ਜਿਹੜੇ ਮਨੁੱਖ ਦੂਜਿਆਂ ਨੂੰ ਸੁਣਾਉਣ ਵਾਸਤੇ ਪਰਮਾਤਮਾ ਦੇ ਗੀਤ ਗਾਉਂਦੇ ਆ, ਭਗਤੀ ਦੇ ਗੀਤ ਗਾਉਂਦੇ ਆ, ਪਰ ਆਪਣੇ ਅੰਦਰ ਜਿਹੜੇ ਖਿਆਲ ਨੇ ਉਹ ਮਾੜੇ ਨੇ, ਮਾੜੇ ਖਿਆਲ ਆਪਣੇ ਚਿੱਤ ਵਿੱਚ ਰੱਖਦੇ ਆ। ਯਾਨੀ ਅੰਦਰ ਮਾੜੇ ਖਿਆਲ ਨੇ, ਬਾਹਰੋਂ ਲੋਕਾਂ ਨੂੰ ਪਰਮਾਤਮਾ ਦੀ ਭਗਤੀ ਦੇ ਗੀਤ ਸੁਣਾ ਰਹੇ ਹੈ। ਗਾਵੈ ਗੀਤੇ ਚੀਤ ਅਨੀਤੇ। ਅਨੀਤੇ ਦਾ ਮਤਲਬ ਹੁੰਦਾ ਬੁਰੇ ਖਿਆਲ, ਕੁਕਰਮ, ਮਾੜੀ ਵਿਹਾਰ ਅੰਦਰ ਪਏ ਹੈ। ਰਾਗ ਸੁਣਾਏ ਕਹਾਵੈ ਬੀਤੇ। ਬੀਤੇ ਕਹਿੰਦੇ ਆ ਆਪਣੇ ਆਪ ਨੂੰ ਨਿਰਲੇਪ ਰੱਖਣਾ। ਸੋ ਲੋਕਾਂ ਨੂੰ ਗਾ ਗਾ ਕੇ ਸੁਣਾਉਂਦੇ ਐ ਤੇ ਆਪਣੇ ਆਪ ਨੂੰ ਨਿਰਲੇਪ ਕਹਾਉਂਦੇ ਐ ਵੀ ਅਸੀਂ ਮਾਇਆ ਤੋਂ ਪਰੇ ਹਾਂ, ਪਰ ਬਿਨ ਨਾਵੈ ਮਨ ਝੂਠ ਅਨੀਤੇ। ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਮਨ ਵਿੱਚ ਝੂਠ ਵਸਦਾ ਹੈ ਤੇ ਇਹ ਉਹਨਾਂ ਦੇ ਮਨ ਦੇ ਵਿੱਚ ਇਸ ਕਰਕੇ ਕੁਕਰਮ, ਮਾੜੇ ਵਿਚਾਰ ਨੇ ਜਿਹੜੇ ਉਹ ਟਿਕੇ ਰਹਿੰਦੇ ਆ, ਕੱਟੀਂਦੇ ਨਹੀਂ। ਹੁਣ ਇਹ ਗੁਰੂ ਜੀ ਕਿਹਨੂੰ ਕਹਿ ਰਹੇ ਆ? ਅਸੀਂ ਬਾਣੀ ਪੜ੍ਹ ਰਹੇ ਹਾਂ ਨਾ, ਸਾਨੂੰ ਕਹਿ ਰਹੇ ਆ। ਜਾਣੀ ਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਸਾਫ਼ ਸੁਥਰਾ ਨਾ ਬਣਾ ਕੇ ਦੂਜਿਆਂ ਨੂੰ ਅਸੀਂ ਪਰਮਾਤਮਾ ਦੀ ਭਗਤੀ ਦੀਆਂ ਗੱਲਾਂ ਸੁਣਾਈਏ, ਪਰ ਸਾਡੇ ਆਪਣੇ ਮਨ ਦੇ ਵਿੱਚ ਮਾੜੇ ਵਿਚਾਰ ਪਏ ਰਹਿਣ, ਇਹ ਐਸਾ ਕਿਉਂ ਹੁੰਦਾ ਗੁਰੂ ਜੀ ਕਹਿੰਦੇ? ਗੁਰੂ ਜੀ ਕਹਿੰਦੇ ਬਿਨ ਨਾਵੈ, ਕਿਉਂਕਿ ਪਰਮਾਤਮਾ ਦੀ ਹੋਂਦ ਹੈ ਜਿਹੜੀ, ਉਹਦਾ ਨਾਮ ਹੈ ਜਿਹੜਾ, ਉਹਨੂੰ ਅਸੀਂ ਮਹਿਸੂਸ ਹੀ ਨਹੀਂ ਕੀਤਾ, ਉਹਨੂੰ ਅਸੀਂ ਮਹਿਸੂਸ ਨਹੀਂ ਕਰ ਰਹੇ। ਇਸ ਕਰਕੇ ਸਾਨੂੰ ਐਂ ਲੱਗਦਾ ਵੀ ਕੋਈ ਸਾਨੂੰ ਕਿਹੜਾ ਵੇਖਦਾ, ਸਾਡੇ ਅੰਦਰ ਕਿਹੜਾ ਝਾਕਦਾ। ਪਰ ਉਹ ਪਰਮਪਿਤਾ ਪਰਮਾਤਮਾ ਦੀ ਹੋਂਦ ਨੂੰ ਮੰਨੀਏ ਤਾਂ ਬਾਹਰੋਂ ਤੇ ਅੰਦਰੋਂ ਇੱਕੋ ਜਿਹੇ ਹੋ ਜਾਂਗੇ। ਇਹੀ ਗੱਲ ਗੁਰੂ ਜੀ ਰਹਾਉ ਦੇ ਬੰਦ ਵਿੱਚ ਕਹਿ ਰਿਹਾ ਹੈ, ਕਹਾਂ ਚਲੋ ਮਨ ਰਹੋ ਕਰੇ। ਐ ਮਨਾ, ਫਿਰ ਜਦੋਂ ਤੂੰ ਆਪ ਤੇ ਮਾੜੇ ਵਿਚਾਰਾਂ ਕਰਕੇ ਭਟਕਦਾ ਫਿਰਦਾ, ਆਪਣੇ ਅੰਦਰ ਤੂੰ ਟਿਕ, ਦੂਜਿਆਂ ਨੂੰ ਗੀਤ ਸੁਣਾਉਣ ਜਾਂਦਾ, ਦੂਜਿਆਂ ਨੂੰ ਤੂੰ ਚੰਗੇ ਰਾਹ ਦੀਆਂ ਗੱਲਾਂ ਦੱਸਣ ਜਾਂਦਾ, ਬਾਣੀ ਸੁਣਾਉਂਦਾ, ਹੋਰ ਕਰਦਾ, ਪਰ ਆਪ ਤੂੰ ਕੁਝ ਵੀ ਨਹੀਂ ਕਰ ਰਿਹਾ। ਐ ਮਨਾ, ਤੇਰੇ ਅੰਦਰ ਆਪ ਦੇ ਅੰਦਰ ਮਾੜੇ ਵਿਚਾਰ ਟਿਕੇ ਹੋਏ ਐ। ਗੁਰੂ ਜੀ ਇਲਾਜ ਫਿਰ ਇਸ ਦਾ, ਗੁਰਮੁਖ ਰਾਮ ਨਾਮ ਤ੍ਰਿਪਤਾਸੈ, ਖੋਜਤ ਪਾਵੋ ਸਹਿਜ ਹਰੇ ਰਹਾਉ। ਜੇ ਤੂੰ ਇਸ ਮਾਇਆ ਦੇ ਮਾੜੇ ਵਿਚਾਰਾਂ ਤੋਂ, ਮਾਇਆ ਵਾਲੇ ਮਾੜੇ ਵਿਚਾਰਾਂ ਤੋਂ ਖਹਿੜਾ ਛੁਡਾਉਣਾ ਨਾ, ਗੁਰਮੁਖ ਹੋ ਜਾ। ਰਾਮ ਨਾਮ ਤ੍ਰਿਪਤਾਸੇ, ਗੁਰੂ ਕਿਹਦੇ ਨਾਲ ਜੋੜ ਰਿਹਾ ਹੈ? ਸਾਰੇ ਕਿਤੇ ਰਮੇ ਹੋਏ ਰਾਮ ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ ਨਾਲ ਜੋੜ ਰਿਹਾ ਸਾਨੂੰ, ਜਿਹੜਾ ਸਾਡੇ ਵਿੱਚ ਹੈ ਤੇ ਦੂਜਿਆਂ ਦੇ ਵਿੱਚ ਵੀ ਹੈ। ਤੇ ਉਹਨੂੰ ਜਦੋਂ ਤੂੰ ਪਾ ਲਏਗਾ ਤੇ ਫਿਰ ਸਹਿਜ ਅਵਸਥਾ ਵਿੱਚ ਰਹਿਣਾ ਸ਼ੁਰੂ ਕਰ ਦੇਗਾ, ਕਿਉਂਕਿ ਤੈਨੂੰ ਪਤਾ ਲੱਗੂ ਮਾਲਕ ਸਭ ਨੂੰ ਵੇਖ ਰਿਹਾ ਤੇ ਸਭ ਦੇ ਅੰਦਰ ਹੈ। ਉਸ ਮਾਲਕ ਨੂੰ ਤੂੰ ਲੱਭ ਲਏਗਾ, ਫੇਰ ਤੇਰੇ ਇਹ ਮਾੜੇ ਜਿਹੜੇ ਵਿਚਾਰ ਨੇ ਇਹ ਅੰਦਰੋਂ ਖਤਮ ਹੋ ਸਕਦੇ ਆ। ਇਸ ਕਰਕੇ ਤੂੰ ਆਪਣੇ ਆਪ ਵਿੱਚ ਟਿਕ, ਗੁਰੂ ਜੀ ਕਹਿੰਦੇ ਆ, ਆਪਣੇ ਆਪ ਨਾਲ ਜੁੜ। ਰੱਬ ਨਾਲ ਜੁੜਨਾ ਕੀ ਹੈ? ਆਪਣੇ ਆਪ ਨਾਲ ਜੁੜਨਾ। ਇਹ ਮੇਨ ਥੀਮ ਹੈ ਇਸ ਸ਼ਬਦ ਦਾ। ਕਾਮ ਕ੍ਰੋਧ ਮਨ ਮੋਹ ਸਰੀਰਾ, ਇਹ ਤਿੰਨ ਵਿਕਾਰ ਇੱਥੇ ਗਿਣਤੇ ਗੁਰੂ ਜੀ ਨੇ, ਕਾਮ ਤੇ ਕ੍ਰੋਧ ਤੇ ਮੋਹ, ਇਹ ਸਰੀਰ ਨੂੰ ਲੱਗੇ ਹੋਏ ਆ, ਇਹ ਇਸੇ ਸਰੀਰ ਵਿੱਚ ਹੈ। ਲਬ ਲੋਭ ਅਹੰਕਾਰ ਸੋ ਪੀਰਾ, ਲਾਲਚ ਤੇ ਹੰਕਾਰ, ਇਹ ਵੀ ਤੈਨੂੰ ਦੁੱਖ ਲੱਗਿਆ ਹੋਇਆ। ਹੁਣ ਪੰਜੇ ਵਿਕਾਰ ਆ ਗਏ, ਕਾਮ, ਕ੍ਰੋਧ, ਮੋਹ, ਲੋਭ ਤੇ ਹੰਕਾਰ, ਪੰਜੇ ਆ ਗਏ। ਪੰਜਾਂ ਦੀ ਦਰਦ ਤੇਰੇ ਅੰਦਰ ਹੈ, ਤੇਰੇ ਸਰੀਰ ਨੂੰ ਲੱਗਿਆ ਹੋਇਆ ਰੋਗ ਇਹ। ਰਾਮ ਨਾਮ ਬਿਨ ਕਿਉ ਮਨ ਧੀਰਾ, ਜੇ ਤੂੰ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਨਹੀਂ ਮੰਨਦਾ, ਉਹਨੂੰ 24 ਘੰਟੇ ਨਹੀਂ ਚੇਤੇ ਵਿੱਚ ਰੱਖਦਾ, ਉਹਦੇ ਨਾਲ ਆਪਣਾ ਮਨ ਨਹੀਂ ਜੋੜਦਾ, ਮਹਿਸੂਸ ਨਹੀਂ ਕਰਦਾ, ਤੇ ਫਿਰ ਮਨ ਧੀਰਜ ਕਿੱਥੋਂ ਫੜੇਗਾ ਇਹਨਾਂ ਦੇ ਅੱਗੇ? ਇਹ ਤੇ ਪੰਜੇ ਹਾਜ਼ਰ ਨੇ, ਇਹ ਪੰਜੇ ਸ਼ਕਤੀਆਂ ਨੇ ਉਸ ਮਾਲਕ ਦੀਆਂ ਬਣੀਆਂ ਹੋਈਆਂ ਨੇ, ਫਿਰ ਇਹਨਾਂ ਤੋਂ ਬਚਣ ਦਾ ਕੋਈ ਤਰੀਕਾ ਨਹੀਂ ਹੋਰ। ਅੰਤਰ ਨਾਵਣ ਸਾਚ ਪਛਾਣੇ, ਜਿਹੜਾ ਵੀ ਮਨੁੱਖ ਆਪਣੇ ਅੰਦਰ ਬੈਠੇ ਮਾਲਕ ਨਾਲ ਸਾਂਝ ਪਾ ਲੈਂਦਾ ਹੈ, ਉਹ ਆਪਣੇ ਆਤਮੇ ਤੀਰਥ ਤੇ ਇਸ਼ਨਾਨ ਕਰ ਲੈਂਦਾ ਹੈ, ਆਪਣੇ ਅੰਤਰ ਆਤਮੇ ਤੀਰਥ ਤੇ ਇਸ਼ਨਾਨ ਕਰ ਲੈਂਦਾ ਹੈ। ਦੇਖੋ, ਗੁਰੂ ਜੀ ਕਹਿੰਦੇ ਆ, ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਤੇ ਨਾਮ ਕੀ ਹੈ? ਪਰਮਾਤਮਾ ਦਾ ਅੰਦਰ ਗਿਆਨ ਹੈ। ਆਪਣੇ ਅੰਦਰੋਂ ਉਸ ਮਾਲਕ ਨੂੰ ਮਹਿਸੂਸ ਕਰ ਲੈਣਾ, ਐਦੋਂ ਵੱਡਾ ਕੋਈ ਤੀਰਥ ਨਹੀਂ ਹੈ। ਅੰਤਰ ਕੀ ਗਤ ਗੁਰਮੁਖ ਜਾਣੈ। ਜਿਹੜਾ ਗੁਰੂ ਦੀ ਮੱਤ ਲੈ ਲੈਂਦਾ ਨਾ, ਉਹ ਆਪਣੇ ਆਤਮਿਕ ਜੀਵਨ ਨੂੰ ਪੜਚੋਲਦਾ ਰਹਿੰਦਾ, ਜਾਣਦਾ ਰਹਿੰਦਾ ਵੀ ਮੈਂ ਕਿੱਥੇ ਜੇ ਖੜ੍ਹਾ, ਮੇਰੇ ਅੰਦਰ ਕਿੰਨੇ ਕੁ ਬੁਰੇ ਵਿਚਾਰ ਚੱਲ ਰਹੇ ਹੈ। ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ। ਪਰ ਗੁਰੂ ਦੇ ਸੱਚੇ ਸ਼ਬਦ, ਸੱਚੇ ਉਪਦੇਸ਼ ਬਿਨਾਂ, ਪਰਮਾਤਮਾ ਦੇ ਹੁਕਮ ਨੂੰ ਸਮਝੇ ਬਿਨਾਂ ਉਹਦਾ ਟਿਕਾਣਾ ਨਹੀਂ ਲੱਭਦਾ, ਉਹ ਮਾਲਕ ਨਹੀਂ ਲੱਭਦਾ। ਕੋਈ ਵੀ ਮਨੁੱਖ ਉਸ ਨੂੰ ਪਛਾਣ ਨਹੀਂ ਸਕਦਾ ਜਦੋਂ ਤੱਕ ਉਸ ਦੇ ਹੁਕਮ ਨੂੰ ਨਹੀਂ ਪਛਾਣਦਾ। ਨਿਰੰਕਾਰ ਮਹਿ ਆਕਾਰ ਸਮਾਵੈ। ਫਿਰ ਉਸ ਬੰਦੇ ਦੀ ਸੋਝੀ ਖੁੱਲ੍ਹ ਜਾਂਦੀ ਹੈ। ਪਹਿਲਾਂ ਉਹ ਆਕਾਰ ਨਾਲ ਜੁੜਦਾ ਸੀ, ਹਰ ਆਕਾਰ ਨਾਲ ਜੁੜ ਰਿਹਾ ਸੀ, ਹਰ ਆਕਾਰ ਦੀ ਖਿੱਚ ਉਹਦੇ ਅੰਦਰ ਸੀ। ਹੁਣ ਨਿਰੰਕਾਰ ਦੀ ਖਿੱਚ ਪੈਦਾ ਹੋ ਗਈ। ਨਿਰੰਕਾਰ ਮਹਿ ਆਕਾਰ ਸਮਾਵੈ, ਉਹਨੂੰ ਪਤਾ ਲੱਗ ਜਾਂਦਾ ਹੈ ਆਕਾਰ ਸਾਰਾ ਚਲਾਏਮਾਨ ਹੈ, ਨਿਰੰਕਾਰ ਹਮੇਸ਼ਾ ਰਹਿਣ ਵਾਲਾ। ਅਕਲ ਕਲਾ ਸੱਚ ਸਾਚ ਟਿਕਾਵੈ। ਫਿਰ ਉਹ ਗਿਣਤੀਆਂ ਮਿਣਤੀਆਂ ਤੋਂ ਪਰੇ ਰਹਿੰਦਾ ਹੈ ਤੇ ਪ੍ਰਭੂ ਨੂੰ ਸਿਮਰਨ ਵਿੱਚ ਰੱਖਦਾ ਹੈ ਤੇ ਆਪਣੇ ਹਿਰਦੇ ਵਿੱਚ ਟਿਕਾਈ ਰੱਖਦਾ। ਹੁਣ ਸਿਮਰਨ ਕੀ ਹੈ, ਨਾਮ ਕੀ ਹੈ, ਇਹ ਸਾਰੀਆਂ ਗੱਲਾਂ ਬਾਣੀ ਵਿੱਚੋਂ ਕਲੀਅਰ ਨੇ। 24 ਘੰਟੇ ਉਸ ਮਾਲਕ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਿਉਣਾ, ਕੋਈ ਕੰਮ ਕਰਨਾ, ਕੋਈ ਵਰਤਾਰਾ ਕਰਨਾ, ਕੋਈ ਕਿਰਤ ਕਰਨੀ, ਉਹਦੇ ਵਿੱਚ ਮਾਲਕ ਨੂੰ ਵੇਖਣਾ ਵੀ ਉਹ ਮਾਲਕ ਹੀ ਸਭ ਕੁਝ ਕਰੀ ਜਾ ਰਿਹਾ। ਸੋ ਨਰ ਗਰਭ ਜੋਨ ਨਹੀਂ ਆਵੈ, ਸੋ ਨਰ ਗਰਭ ਜੋਨ ਨਹੀਂ ਆਵੈ। ਗੁਰੂ ਜੀ ਕਹਿੰਦੇ ਜਿਹੜਾ ਆਪਣੀਆਂ ਗਿਣਤੀਆਂ ਮਿਣਤੀਆਂ ਛੱਡ ਕੇ ਉਸ ਮਾਲਕ ਨਾਲ ਜੁੜ ਜਾਏਗਾ, ਉਹਨੂੰ ਮਹਿਸੂਸ ਕਰ ਲਏਗਾ, ਫਿਰ ਉਹ ਦੁਬਾਰੇ ਮਰਨ ਜੰਮਣ ਦੇ ਗੇੜ ਵਿੱਚ ਨਹੀਂ ਪੈਂਦਾ, ਧੀਰਜ ਵਿੱਚ ਰਹੇਗਾ, ਸਹਿਜ ਵਿੱਚ ਰਹੇਗਾ ਹਮੇਸ਼ਾ। ਜਹਾਂ ਨਾਮ ਮਿਲੈ ਤਹ ਜਾਊ। ਐਸ ਵਰਕੇ ਕਰਕੇ ਨਾਨਕ ਜੀ ਕਹਿ ਰਹੇ ਆ, ਮੇਰੀ ਅਰਦਾਸ ਹੈ ਮੈਂ ਉੱਥੇ ਜਾਵਾਂ ਜਿੱਥੇ ਮੈਨੂੰ ਮਾਲਕ ਦਾ ਗਿਆਨ ਮਿਲੇ। ਇਹ ਕਿੱਥੋਂ ਮਿਲਦਾ? ਗੁਰੂ ਕੋਲ। ਇਸ ਕਰਕੇ ਮਾਲਕ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਗੁਰੂ ਮਿਲਾ ਦੇ ਤਾਂ ਕਿ ਅਸੀਂ ਜੀਵਨ ਬਦਲ ਲਈਏ ਆਪਣਾ, ਸਾਨੂੰ ਮਾਲਕ ਦੀ ਜਾਣ ਪਛਾਣ ਹੋ ਜਾਏ। ਗੁਰ ਪ੍ਰਸਾਦੀ ਕਰਮ ਕਮਾਊ। ਫਿਰ ਮੈਂ ਉਹ ਕਰਮ ਕਰਾਂ ਜੋ ਮੈਨੂੰ ਗੁਰੂ ਜੀ ਕਹਿ ਰਹੇ ਆ।
ਮੇਰੇ ਉੱਤੇ ਗੁਰੂ ਦੀ ਕਿਰਪਾ ਹੋ ਜਾਏ ਤੇ ਮੈਨੂੰ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਏ, ਉਹਦਾ ਖਿਆਲ ਆ ਜਾਏ ਤੇ ਮੈਂ ਉਹਦੇ ਮੁਤਾਬਕ ਤੁਰਾਂ। ਨਾਮੇ ਰਾਤਾ ਹਰ ਗੁਣ ਗਾਊਂ, ਫਿਰ ਮੈਂ 24 ਘੰਟੇ ਮਾਲਕ ਦੀ ਯਾਦ ਵਿੱਚ ਜੁੜਿਆ ਰਵਾਂ ਤੇ ਉਸ ਮਾਲਕ ਦੇ ਗੁਣ ਗਾਉਂਦਾ ਰਵਾਂ, ਇਹ ਮੇਰੀ ਅਰਦਾਸ ਹੈ। ਬਾਬਾ ਨਾਨਕ ਜੀ ਕਹਿ ਰਹੇ ਆ, ਇਹ ਮੇਰੀ ਅਰਦਾਸ ਹੈ। ਗੁਰ ਸੇਵਾ ਤੇ ਆਪ ਪਛਾਤਾ, ਗੁਰੂ ਦੀ ਦੱਸੀ ਹੋਈ ਸੇਵਾ ਤੇ ਚੱਲ ਕੇ ਮਨੁੱਖ ਆਪਣਾ ਅੰਦਰ ਆਤਮਿਕ ਜੀਵਨ ਜਿਹੜਾ ਪਛਾਣ ਲੈਂਦਾ, ਯਾਨੀ ਜਿਹੜਾ ਗੁਰੂ ਦੀ ਸ਼ਰਨ ਲੈ ਲੈਂਦਾ ਹੈ, ਗੁਰਬਾਣੀ ਦੇ ਕਹੇ ਮੁਤਾਬਕ ਆਪਣੇ ਜੀਵਨ ਨੂੰ ਬਦਲ ਲੈਂਦਾ ਹੈ, ਉਹ ਆਪਣੇ ਜੀਵਨ ਨੂੰ ਪਛਾਣ ਲੈਂਦਾ ਹੈ। ਦੇਖੋ ਹੁਣ ਗੁਰੂ ਜੀ ਸਾਰੀਆਂ ਗੱਲਾਂ ਜਿੰਨੀਆਂ ਕਰ ਰਹੇ ਨਾ, ਉਹ ਸਾਡੇ ਅੰਦਰ ਦੀਆਂ ਕਰ ਰਹੇ। ਅਸੀਂ ਸਾਰਾ ਦਿਨ ਬਾਹਰ ਮੁਖੀ, ਹਰ ਟਾਈਮ ਰੱਬ ਨੂੰ ਵੀ ਬਾਹਰ ਭਾਲਦੇ ਫਿਰਦੇ ਹਾਂ, ਬਾਹਰ ਮੁਖੀ ਦੇਖਦੇ ਹਾਂ ਸਭ ਕੁਝ, ਲੋਕ ਕੀ ਕਰ ਰਹੇ ਆ ਉਹ ਦੇਖ ਰਹੇ ਹਾਂ, ਆਪਣਾ ਆਪ ਕੀ ਕਰ ਰਹੇ ਆ ਉਹ ਨਹੀਂ ਦੇਖ ਰਹੇ। ਆਪਣੇ ਆਪ ਨੂੰ ਤਾਂ ਅਸੀਂ ਪੜਤਾਲ ਹੀ ਨਹੀਂ ਨਾ ਰਹੇ। ਜੇ ਅਸੀਂ ਕਿਸੇ ਦੀ ਸਿਫਤ ਕਰ ਰਹੇ ਹਾਂ ਉਹ ਵੀ ਦੂਜੇ ਦੀ ਕਰ ਰਹੇ ਹਾਂ, ਜੇ ਅਸੀਂ ਕਿਸੇ ਦੀ ਨਿੰਦਾ ਕਰ ਰਹੇ ਹਾਂ ਉਹ ਵੀ ਦੂਜੇ ਦੀ ਕਰ ਰਹੇ ਹਾਂ। ਆਪਣੇ ਆਪ ਨੂੰ ਤੇ ਕਦੇ ਅਸੀਂ ਵਿਚਾਰਿਆ ਹੀ ਨਹੀਂ ਨਾ ਵੀ ਮੈਂ ਵੀ ਇਸ ਵਜੂਦ ਵਿੱਚ ਹਾਂ ਤੇ ਮੈਂ ਆਪਣੇ ਆਪ ਨੂੰ ਵੀ ਪੜਤਾਲਾਂ, ਮੇਰੇ ਅੰਦਰ ਕੀ ਪਿਆ, ਇਹ ਅਸੀਂ ਕਦੇ ਨਹੀਂ ਪੜਤਾਲਦੇ। ਗੁਰੂ ਜੀ ਕਹਿੰਦੇ ਜਿਹੜਾ ਗੁਰੂ ਦੀ ਸ਼ਰਨ ਲੈ ਲਏਗਾ ਨਾ, ਉਹ ਆਪਣੇ ਆਪ ਨੂੰ ਪਛਾਣੇਗਾ। ਗੁਰ ਸੇਵਾ ਤੇ ਆਪ ਪਛਾਤਾ, ਜਿਨ੍ਹਾਂ ਨੇ ਵੀ ਗੁਰੂ ਦੀ ਸ਼ਰਨ ਲੈ ਕੇ ਆਪਣੇ ਆਪ ਨੂੰ ਪਛਾਣ ਲਿਆ, ਅੰਮ੍ਰਿਤ ਨਾਮ ਬਸਿਆ ਸੁਖ ਦਾਤਾ, ਉਹਨਾਂ ਦੇ ਅੰਦਰ ਬੈਠਾ ਉਹ ਮਾਲਕ ਉਹਨਾਂ ਨੂੰ ਦਿਸ ਜਾਂਦਾ ਹੈ। ਆਪਣੇ ਅੰਦਰੋਂ ਹੀ ਮਾਲਕ ਜਿਹੜਾ ਵਸਦਾ ਅੰਦਰ ਸਾਡੇ, ਅੰਮ੍ਰਿਤ ਨਾਮ ਉਹਦਾ ਉਹ ਮਿਲ ਜਾਂਦਾ ਹੈ। ਹੁਣ ਦੇਖੋ ਨਾਮ ਕੀ ਹੈ, ਅੰਮ੍ਰਿਤ ਕੀ ਹੈ, ਸਾਰੀਆਂ ਗੱਲਾਂ ਗੁਰੂ ਜੀ ਸਮਝਾ ਰਹੇ ਆ ਨਾ। ਸਾਨੂੰ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਤਰੀਕੇ ਨਾਲ ਬਣਾਤਾ ਕਿ ਦੁਕਾਨਦਾਰੀਆਂ ਬਣਾ ਦਿੱਤੀਆਂ, ਜਦੋਂ ਕਿ ਗੁਰੂ ਜੀ ਸਾਡੇ ਅੰਤਰ ਮਨ ਦੀਆਂ ਗੱਲਾਂ ਕਰ ਰਹੇ ਆ ਗੁਰਬਾਣੀ ਵਿੱਚ ਸਾਰੀਆਂ। ਅਨੰਦਨ ਬਾਣੀ ਨਾਮੇ ਰਾਤਾ। ਫਿਰ ਜਦੋਂ ਬੰਦੇ ਦਾ ਮਨ ਇਹ ਮੰਨ ਗਿਆ ਨਾ ਕਿ ਪ੍ਰਭੂ ਪਿਤਾ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੁਛ ਵੀ ਨਹੀਂ, ਉਹੀ ਸਭ ਕੁਝ ਹੈ, ਤੇ ਫਿਰ ਉਹ 24 ਘੰਟੇ ਉਸ ਨਾਲ ਜੁੜਿਆ ਰਹਿੰਦਾ ਹੈ। ਨਾਮੇ ਰਾਤਾ, ਨਾਮ ਦੇ ਵਿੱਚ ਯਾਦ ਵਿੱਚ ਰੰਗਿਆ ਹੀ ਰਹਿੰਦਾ ਹਰ ਟਾਈਮ। ਜਦੋਂ ਵੀ ਕੋਈ ਕੰਮ ਕਰਦਾ ਉਹ ਵੇਖਦਾ ਮਾਲਕ ਹੈ। ਹੁਣ ਦੇਖੋ ਨਾ, ਸਵੇਰੇ ਅਸੀਂ ਉੱਠੇ, ਉੱਠਣ ਸਾਰ ਜਦੋਂ ਅਸੀਂ ਜਾਗ ਪਏ, ਅਸੀਂ ਇਸ ਗੱਲ ਨੂੰ ਚੇਤੇ ਵਿੱਚ ਕਰੀਏ ਵੀ ਅਸੀਂ ਤੇ ਸੌਂ ਗਏ ਸੀ, ਉਸ ਮਾਲਕ ਨੇ ਸਾਨੂੰ ਜਿਉਂਦੇ ਰੱਖਿਆ, ਆ ਸਾਡੀ ਦਿਲ ਦੀ ਧੜਕਣ ਚੱਲਦੀ ਰੱਖੀ, ਸਾਡੇ ਸਵਾਸ ਵਗਦੇ ਰੱਖੇ, ਧੰਨਵਾਦ ਹੈ ਦਾਤਿਆ ਤੇਰਾ। ਫਿਰ ਅਸੀਂ ਪਾਣੀ ਪੀਂਦੇ ਹਾਂ, ਪਾਣੀ ਕਿੱਥੋਂ ਆਇਆ? ਇਹ ਵੀ ਉਸ ਕਾਇਨਾਤ ਵਿੱਚੋਂ ਆਇਆ, ਉਸ ਮਾਲਕ ਦੀ ਕੁਦਰਤ ਵਿੱਚੋਂ ਆਇਆ। ਤੇ ਪਾਣੀ ਦੇ ਅੰਦਰ ਉਸ ਮਾਲਕ ਨੇ ਗੁਣ ਪਾਇਆ ਕਿ ਸਾਡੀ ਪਿਆਸ ਬੁਝਾਉਂਦਾ।
ਜੇ ਉਹ ਗੁਣ ਨਾ ਹੋਵੇ ਪਾਣੀ ਵਿੱਚ, ਫਿਰ ਪਾਣੀ ਕੀ ਕੰਮ ਦਾ? ਫਿਰ ਅਸੀਂ ਮਾਲਕ ਦਾ ਸ਼ੁਕਰ ਕਰੀਏ, ਵਾਹਿਗੁਰੂ ਕਮਾਲ ਆ ਦਾਤਾ, ਸਾਨੂੰ ਤੇ ਸੋਚਿਆ ਇਹ ਤੇ ਐਵੇਂ ਵਾਧੂ ਫਿਰਦਾ ਪਾਣੀ ਤੇ। ਨਹੀਂ, ਹਰ ਇੱਕ ਦਾਤ ਉਸ ਮਾਲਕ ਦੀ ਹੈ, ਹਰ ਇੱਕ ਕਿਰਤ ਉਸ ਮਾਲਕ ਦੀ ਹੈ। ਜੋ ਵੀ ਅਸੀਂ ਕਰ ਰਹੇ ਹਾਂ, ਜੇ ਸਾਡੇ ਅੰਦਰ ਸਾਡੇ ਹੱਥ ਵਿੱਚ ਇਹ ਪਾਵਰ ਹੈ ਕਿ ਅਸੀਂ ਗਲਾਸ ਚੁੱਕ ਕੇ ਪਾਣੀ ਦਾ ਪੀਂਦੇ ਹਾਂ, ਤੇ ਉਹ ਪਾਵਰ ਕਿੱਥੋਂ ਆਈ ਹੈ, ਉਹ ਸ਼ਕਤੀ ਕਿੱਥੋਂ ਆ ਰਹੀ ਹੈ? ਅਸੀਂ ਕਹਿੰਦੇ ਉਹ ਤਾਂ ਮੇਰੀ ਸ਼ਕਤੀ ਹੈ, ਅਸੀਂ ਕਬਜ਼ਾ ਕਰੀ ਬੈਠੇ ਹਾਂ। ਨਹੀਂ ਭਾਈ, ਉਹ ਆਪ ਮਾਲਕ ਹੈ ਸਾਡੇ ਅੰਦਰ। ਉਦੋਂ ਤੱਕ ਹੀ ਗਲਾਸ ਪਾਣੀ ਦਾ ਮੂੰਹ ਵੱਲ ਜਾ ਰਿਹਾ, ਉਸ ਤੋਂ ਬਾਅਦ ਨਹੀਂ ਜਾਏਗਾ। ਇਹ ਸੋਚੋ ਕਦੇ, ਉਹਨੂੰ 24 ਘੰਟੇ ਯਾਦ ਰੱਖੋ। ਮੇਰਾ ਪ੍ਰਭ ਲਾਏ ਤਾਕੋ ਲਾਗੈ, ਜਿਹਦੇ ਉੱਤੇ ਮਾਲਕ ਕਿਰਪਾ ਕਰਦਾ ਨਾ, ਉਹ ਫਿਰ ਇਸ ਵਿਚਾਰ ਨਾਲ ਜੁੜਦਾ ਹੈ। ਹਉਮੈ ਮਾਰੈ ਸਬਦੇ ਜਾਗੈ, ਉਹ ਆਪਣੀ ਮੈਂ ਮੇਰੀ ਖਤਮ ਕਰ ਦਿੰਦਾ ਕਿ ਮੈਂ ਆਹ ਕਰਦਾ, ਮੈਂ ਆਹ ਕਰਦਾ। ਗੁਰੂ ਦੇ ਸ਼ਬਦ ਰਾਹੀਂ ਜਾਗ ਪੈਂਦਾ ਹੈ, ਸੁਚੇਤ ਹੋ ਜਾਂਦਾ ਹੈ। ਪਹਿਲਾਂ ਕਿੱਥੇ ਸੁੱਤਾ ਪਿਆ ਸੀ? ਮਾਇਆ ਦੇ ਰਾਹਾਂ 'ਚ। ਇੱਥੇ ਉੱਥੇ ਸਦਾ ਸਦਾ ਸੁਖ ਆਗੈ। ਫਿਰ ਉਹ ਗੁਰੂ ਜੀ ਕਹਿੰਦੇ ਇੱਥੇ ਤੇ ਉੱਥੇ, ਲੋਕ ਤੇ ਪਰਲੋਕ ਵਿੱਚ ਹਰ ਥਾਂ ਉਹ ਮਾਲਕ ਦੇ ਨਾਲ ਜੁੜਿਆ ਰਹਿੰਦਾ ਹੈ, ਉਹਦੇ ਸਾਹਮਣੇ ਮਾਲਕ ਮੌਜੂਦ ਰਹਿੰਦਾ ਹੈ, ਆਨੰਦਮਈ ਅਵਸਥਾ ਉਹਦੀ ਬਣੀ ਰਹਿੰਦੀ ਹੈ। ਸੁਖ ਆਗੈ ਯਾਨੀ ਆਨੰਦਮਈ ਅਵਸਥਾ ਉਸ ਦੇ ਜੀਵਨ ਦੀ ਬਣੀ ਰਹਿੰਦੀ ਹੈ, ਆਨੰਦਮਈ ਜੀਵਨ ਉਹ ਗੁਜ਼ਾਰਦਾ ਹੈ। ਮਨ ਚੰਚਲ ਵਿਦ ਨਹੀਂ ਜਾਣੇ, ਪਰ ਇਹ ਮਨ ਹੈ ਜਿਹੜਾ ਨਾ, ਇਹ ਚੰਚਲ ਹੈ। ਚੰਚਲ ਦਾ ਮਤਲਬ ਹੁੰਦਾ ਦੌੜਨ ਵਾਲਾ, ਭੱਜਣ ਵਾਲਾ, ਨਾ ਟਿਕਣ ਵਾਲਾ। ਇਹ ਹਉਮੈ ਨੂੰ ਮਾਰਦਾ ਹੀ ਨਹੀਂ ਤੇ ਨਾ ਹੀ ਹਉਮੈ ਨੂੰ ਮਾਰਨ ਦਾ ਤਰੀਕਾ ਜਾਣਦਾ ਹੈ, ਸਿੱਖਣ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਦੇਖੋ ਅਸੀਂ ਕਿੰਨਾ ਕੁ ਕਰਦੇ ਹਾਂ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ 600 ਸਾਲ ਪਹਿਲਾਂ ਮਿਲ ਗਏ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਮਿਲੀ ਹੈ ਬਾਬਾ ਨਾਨਕ ਜੀ ਵੱਲੋਂ। ਅਸੀਂ ਕਿੰਨੀ ਕੁ ਪੜ੍ਹ ਰਹੇ ਹਾਂ? ਸਾਡੇ ਜੀਵਨ ਦੇ ਆਧਾਰ ਵਿੱਚ ਕਿੰਨਾ ਕੁ ਹਿੱਸਾ ਹੈ? ਅਸੀਂ ਤੇ ਸਾਰਾ ਦਿਨ ਮਾਇਆ ਵੀ ਜੋੜਾਂ ਵਿੱਚ ਲੱਗੇ ਪਏ ਹਾਂ, ਅਸੀਂ 20 ਮਿੰਟ ਨਹੀਂ ਕੱਢ ਸਕਦੇ ਗੁਰੂ ਸਾਹਿਬ ਵਾਸਤੇ, ਗੁਰਬਾਣੀ ਵਾਸਤੇ। ਫਿਰ ਅਸੀਂ ਆਪ ਹੀ ਸੋਚੀਏ ਨਾ ਵੀ ਅਸੀਂ ਕਿੱਥੇ ਫਿਰਦੇ ਹਾਂ। ਮਨ ਚੰਚਲ ਵਿਦ ਨਹੀਂ ਜਾਣੈ, ਮਨਮੁਖ ਮੈਲਾ ਸ਼ਬਦ ਨ ਪਛਾਣੈ। ਆਪਣੀ ਮਨ ਦੀਆਂ ਮਾਨਤਾਂ ਦੇ ਬਰਾਬਰ ਤੁਰਦਾ ਹੈ ਤੇ ਮੈਲਾ ਹੋਇਆ ਪਿਆ ਤੇ ਸ਼ਬਦ ਨਾ ਪਛਾਤੈ ਪਛਾਣੈ, ਗੁਰੂ ਦੇ ਸ਼ਬਦ ਨੂੰ ਪਛਾਣਦਾ ਹੀ, ਗੁਰੂ ਦੇ ਸ਼ਬਦ ਨਾਲ ਜੁੜਦਾ ਹੀ ਨਹੀਂ, ਇਹਦੇ ਨਾਲ ਸਾਂਝ ਹੀ ਨਹੀਂ ਪਾਉਂਦਾ। ਗੁਰਮੁਖ ਨਿਰਮਲ ਨਾਮ ਵਖਾਣੇ, ਪਰ ਜਿਹੜਾ ਗੁਰੂ ਦੀ ਮੱਤ ਲੈ ਲੈਂਦਾ, ਗੁਰੂ ਜੀ ਕਹਿੰਦੇ ਉਹ ਪਰਮਾਤਮਾ ਦੇ ਨਿਰਮਲ ਨਾਮ ਨੂੰ ਸਿਮਰਦਾ ਰਹਿੰਦਾ ਹੈ, 24 ਘੰਟੇ ਉਸ ਨੂੰ ਚੇਤੇ ਵਿੱਚ ਰੱਖਦਾ ਹੈ, ਪਰਮਾਤਮਾ ਨਾਲ, ਅਕਾਲ ਪੁਰਖ ਵਾਹਿਗੁਰੂ ਨਾਲ ਜੁੜਿਆ ਰਹਿੰਦਾ ਹਮੇਸ਼ਾ। ਇਸ ਤਰ੍ਹਾਂ ਆਪਾਂ ਬਾਣੀ ਨੂੰ ਸਮਝਾਂਗੇ। 8 ਬੰਦ ਇਸ ਅਸ਼ਟਪਦੀ ਦੇ ਪੂਰੇ ਹੁੰਦੇ ਹੈ, ਪਰ ਇਹ ਅਸ਼ਟਪਦੀ 10 ਬੰਦਾਂ ਦੀ ਹੈ। ਹਰ ਜੀਉ ਆਗੈ ਕਰੀ ਅਰਦਾਸ, ਮੈਂ ਵੀ ਉਸ ਮਾਲਕ ਅੱਗੇ ਅਰਦਾਸ ਕਰਦਾ ਹਾਂ। ਹੁਣ ਦੇਖੋ, ਅਰਦਾਸ ਤੇ ਅਸੀਂ ਵੀ ਰੋਜ਼ ਕਰਦੇ ਹਾਂ, ਪਰ ਸਾਡੀ ਅਰਦਾਸ ਤੇ ਗੁਰੂ ਸਾਹਿਬ ਜੀ ਦੀ ਅਰਦਾਸ ਵਿੱਚ ਕੀ ਫਰਕ ਹੈ, ਉਹ ਇੱਥੇ ਆਪਾਂ ਸਿੱਖਣਾ ਅੱਜ ਇਸ ਅਸ਼ਟਪਦੀ ਵਿੱਚੋਂ ਵੀ ਅਸੀਂ ਜੋ ਅਰਦਾਸਾਂ ਕਰਦੇ ਹਾਂ, ਉਹਦੇ ਵਿੱਚ ਮੰਗਾਂ ਨੇ, ਉਹਦੇ ਵਿੱਚ ਲੈਣ ਦੇਣ ਦੇ ਰਿਸ਼ਤੇ ਨੇ। ਆਖੈ ਮੰਗਹਿ ਦੇ ਦੇ ਦਾਤ ਕਰੇ ਦਾਤਾਰ, ਫਿਰ ਕੇ ਅੱਗੇ ਰਖੀਏ ਜਿਤ ਦਿਸੈ ਦਰਬਾਰ। ਕੀ ਹੈ ਸਾਡੇ ਕੋਲੇ ਸਾਡਾ ਜਿਹੜਾ ਅਸੀਂ ਕਹਿ ਰਹੇ ਹਾਂ ਜੀ ਮੈਂ ਰੁਮਾਲਾ ਲੈ ਕੇ ਆਇਆ ਜੀ, ਮੈਂ ਦੇਗ ਲੈ ਕੇ ਆਇਆ ਜੀ, ਮੈਂ ਆਹ ਲੈ ਕੇ ਆਇਆ ਜੀ, ਮੈਂ ਪੈਸੇ ਲੈ ਕੇ ਆਇਆ। ਸਾਡੇ ਕੋਲੇ ਕੀ ਹੈ? ਸਭ ਕੁਝ ਮਾਲਕ ਦਾ ਹੈ, ਤੇ ਐਸ ਕਰਕੇ ਉਹ ਤੋਂ ਮੰਗਿਆ ਹੋਇਆ ਤੇ ਉਹਨੂੰ ਦੇ ਰਹੇ ਹਾਂ, ਤੇ ਅਸੀਂ ਕਹਿ ਰਹੇ ਹਾਂ ਅਸੀਂ ਤੈਨੂੰ ਦਿੱਤਾ। ਸੋ ਇੱਕ ਅਸੀਂ ਫਰੇਬ ਬਣਾਇਆ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ ਧਰਮ ਦੇ ਨਾਂ ਤੇ। ਅਸੀਂ ਇਸ ਫਰੇਬ ਤੋਂ ਬਾਹਰ ਨਿਕਲਣਾ ਹੈ। ਕਰਨਾ ਕੀ ਹੈ? ਗੁਰੂ ਜੀ ਦੇ ਸਾਹਮਣੇ ਆ ਕੇ ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿਹੜਾ ਕਾਰਜ ਰਾਸ ਹੋ ਜਾਏਗਾ? ਮੈਂ ਮੇਰੀ ਖਤਮ ਹੋ ਜਾਏਗੀ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਮਿਲ ਜਾਏਗਾ ਜਦੋਂ ਅਸੀਂ ਆਪਣੇ ਮਨ ਨੂੰ ਗੁਰੂ ਕੋਲੇ ਵੇਚ ਦੇਵਾਂਗੇ। ਮਨ ਵੇਚਣਾ ਹੈ, ਮਨ ਤੇ ਅਸੀਂ ਵੇਚ ਨਹੀਂ ਰਹੇ, ਮਨ ਤੇ ਆਪਣਾ ਆਪਣੇ ਕੋਲ ਰੱਖਿਆ ਹੋਇਆ। ਜਿੱਦੇ ਅਸੀਂ ਆਪਣੀਆਂ ਮਾਨਤਾਵਾਂ ਛੱਡ ਕੇ ਗੁਰੂ ਦੇ ਰਾਹ ਤੁਰ ਪਾਂਗੇ ਨਾ, ਸਭ ਕੁਝ ਸਹੀ ਹੋ ਜਾਊਗਾ। ਬਸ ਇੱਕੋ ਹੀ ਸ਼ਰਤ ਹੈ, ਆਪਣੇ ਆਪ ਨੂੰ ਸਮਰਪਿਤ ਕਰਨਾ ਹੈ ਗੁਰੂ ਅੱਗੇ। ਸਾਧੂ ਜਨ ਸੰਗਤ ਹੋਏ ਨਿਵਾਸ। ਦੇਖੋ ਹੁਣ ਅਰਦਾਸ ਗੁਰੂ ਜੀ ਕੀ ਕਰ ਰਿਹਾ, ਸਾਡੀ ਅਰਦਾਸ ਕੀ ਆਪਾਂ ਰੋਜ਼ ਪੜ੍ਹਦੇ ਹਾਂ ਤੇ ਰੋਜ਼ ਸੁਣਦੇ ਹਾਂ। ਹੁਣ ਗੁਰੂ ਜੀ ਵੱਲੋਂ ਕੀਤੀ ਹੋਈ ਅਰਦਾਸ ਨੂੰ ਸੁਣੋ। ਹਰ ਜੀਉ ਆਗੈ ਕਰੀ ਅਰਦਾਸ। ਮੈਂ ਪਰਮਾਤਮਾ ਅੱਗੇ ਹਰ ਟਾਈਮ ਅਰਦਾਸ ਕਰਦਾ। ਕੀ ਅਰਦਾਸ ਕਰਦਾ? ਸਾਧੂ ਜਨ ਸੰਗਤ ਹੋਏ ਨਿਵਾਸ, ਮੇਰਾ ਗੁਰੂ ਦੀ ਸੰਗਤ ਵਿੱਚ ਨਿਵਾਸ ਹੋ ਜਾਏ। ਮੰਗਿਆ ਕਦੇ? ਇੱਥੇ ਤੇ ਬੈਠਣਾ ਹੀ ਔਖਾ ਲੱਗਦਾ ਹੈ। ਕਿਉਂ? ਕਿਉਂਕਿ ਅੰਦਰ ਬਿਮਾਰੀ ਹੈ। ਉਹ ਜਿਹੜੀ ਅੰਦਰਲੀ ਬਿਮਾਰੀ ਹੈ ਨਾ, ਉਹ ਗੁਰੂ ਸਾਹਿਬ ਜੀ ਦੇ ਮਿੱਠੇ ਸ਼ਬਦਾਂ ਨੂੰ ਕੌੜਾ ਸਮਝਦੀ ਹੈ। ਜਿਵੇਂ ਮਲੇਰੀਏ ਵਾਲੇ ਬੰਦੇ ਨੂੰ ਮਿੱਠਾ ਵੀ ਕੌੜਾ ਲੱਗਦਾ ਹੈ। ਗੁਰਬਾਣੀ ਲਿਖਦੀ ਹੈ, ਮਾਖਿਓ ਮਾਝਾ ਦੁੱਧ। ਜਿਹੜਾ ਮਖਿਆਲ ਹੈ ਉਹ ਵੀ ਮਿੱਠਾ, ਸ਼ਹਿਦ ਵੀ ਮਿੱਠਾ ਹੈ ਤੇ ਦੁੱਧ ਵੀ ਮਿੱਠਾ ਹੈ। ਪਰ ਮਲੇਰੀਏ ਵਾਲੇ ਨੂੰ ਪਿਆਉਣਾ ਸ਼ੁਰੂ ਕਰੋ, ਕਹੇਗਾ ਮੇਰਾ ਮੂੰਹ ਕੌੜਾ ਹੋ ਗਿਆ, ਇਹ ਤੇ ਜ਼ਹਿਰ ਵਰਗਾ ਪਿਆ ਦੁੱਧ, ਹਾਲਾਂਕਿ ਦੁੱਧ ਮਿੱਠਾ ਹੈ। ਬਸ ਇਸ ਤਰ੍ਹਾਂ ਹੀ ਗੁਰਬਾਣੀ ਤੇ ਬਹੁਤ ਮਿੱਠੀ ਹੈ, ਅੰਮ੍ਰਿਤ ਹੈ, ਪਰ ਸਾਨੂੰ ਕੌੜੀ ਲੱਗਦੀ ਹੈ ਕਿਉਂਕਿ ਸਾਡੇ ਮੁਤਾਬਕ ਨਹੀਂ ਹੈ। ਅਸੀਂ ਚਾਹੁੰਦੇ ਹਾਂ ਰੱਬ ਵੀ ਸਾਡੇ ਮੁਤਾਬਕ ਕੰਮ ਕਰੇ।
ਜਦੋਂ ਕਿ ਹੁਕਮ ਨਾ ਕਰਨਾ ਜਾਈ, ਗੁਰੂ ਜੀ ਕਹਿੰਦੇ ਉਹਦੇ ਉੱਤੇ ਹੁਕਮ ਨਹੀਂ ਕਰ ਸਕਦਾ ਤੂੰ, ਉਹਦੀ ਤਾਂ ਰਜ਼ਾ ਲੈਣੀ ਪਏਗੀ, ਉਹਦੀ ਰਜ਼ਾ ਵਿੱਚ ਤੁਰ, ਤੇਰਾ ਹੁਕਮ ਨਹੀਂ ਉਹਦੇ ਤੇ ਚੱਲਦਾ। ਤੇ ਅਸੀਂ ਕਹਿੰਦੇ ਹਾਂ ਬਾਪੂ ਜੀ ਐ ਨਹੀਂ ਐ ਕਰ, ਹਾਂ ਸਾਡੀਆਂ ਅਰਦਾਸਾਂ ਹੀ ਇਹ ਨੇ, ਕਦੋਂ ਨਹੀਂ ਅਸੀਂ ਦੂਜੀ ਅਰਦਾਸ ਕਦੋਂ ਕਰੀਏ, ਕਦੇ ਕਰੀਏ ਅਰਦਾਸ ਆ ਕੇ ਸਤਿਗੁਰੂ ਜੀ ਮੈਨੂੰ ਪਰਮਾਤਮਾ ਨਾਲ ਜੋੜ ਦਿਓ, ਕਦੇ ਕਰੀਏ ਤਾਂ ਸਹੀ ਨਾ ਗੁਰੂ ਚਰਨਾਂ ਵਿੱਚ ਆ ਕੇ ਅਰਦਾਸ। ਤੋ ਗੁਰੂ ਜੀ ਕੀ ਕਹਿ ਰਹੇ ਆ ਕਿ ਮੈਂ ਤੇ ਇਹ ਅਰਦਾਸ ਕਰਦਾ ਪਰਮਾਤਮਾ ਅੱਗੇ, ਸਤਿਗੁਰੂ ਜੀ ਮੈਨੂੰ ਗੁਰੂ ਦੀ ਸੰਗਤ ਬਖਸ਼ ਦਿਓ। ਗੁਰੂ ਨਾਨਕ ਸਾਹਿਬ ਜੀ ਆਪ ਹੈ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ ਪੜ੍ਹ ਰਹੇ ਹਾਂ ਜਿਹੜੀ, ਕਿਲਵਿਖ ਦੁੱਖ ਕਾਟੇ ਹਰ ਨਾਮ ਪ੍ਰਗਾਸ। ਮੇਰੇ ਅੰਦਰ ਪਰਮਾਤਮਾ ਦੀ ਹੋਂਦ, ਨਾਮ ਪ੍ਰਕਾਸ਼, ਨਾਮ ਦਾ ਪ੍ਰਕਾਸ਼ ਕਰਦੇ, ਨਾਮ ਦਾ ਪ੍ਰਕਾਸ਼, ਨਾਮ ਹੋਂਦ ਮਾਲਕ ਦੀ ਪ੍ਰਕਾਸ਼ ਦਿਸ ਪੈਣੀ। ਮੇਰੇ ਅੰਦਰ ਉਸ ਮਾਲਕ ਦੀ ਹੈ ਤੇ ਅੰਦਰ ਹੀ ਨਾ, ਸਾਨੂੰ ਦਿਸ ਨਹੀਂ ਰਿਹਾ, ਬਸ ਉਹਦਾ ਚਾਨਣ ਮੈਨੂੰ ਦੇ ਦੇ ਤਾਂ ਕਿ ਮੇਰੇ ਸਾਰੇ ਮਾੜੇ ਵਿਚਾਰ ਕੱਟੇ ਜਾਣ। ਗੁਰੂ ਜੀ ਇਹ ਕਿਰਪਾ ਮੇਰੇ ਉੱਤੇ ਕਰ ਦੇ, ਮਾਲਕਾ ਮੇਰੇ ਉੱਤੇ ਕਿਰਪਾ ਕਰ ਦੇ, ਮੈਂ ਗੁਰੂ ਦੀ ਸੰਗਤ ਵਿੱਚ ਜੁੜ ਜਾਵਾਂ, ਮੇਰੇ ਅੰਦਰ ਪਰਮਾਤਮਾ ਜੀ ਤੇਰੀ ਯਾਦ ਪ੍ਰਕਾਸ਼ਮਾਨ ਹੋ ਜਾਵੇ ਤੇ ਮੇਰੇ ਦੁੱਖ ਸਾਰੇ ਕੱਟੇ ਜਾਣ। ਇਹ ਅਰਦਾਸ ਕਰੀਏ ਗੁਰੂ ਅੱਗੇ ਆ ਕੇ। ਜਦੋਂ ਇਹ ਅਰਦਾਸ ਕਰਨੀ ਸਿੱਖ ਲਈ ਨਾ, ਫਿਰ ਜੀਵਨ ਬਦਲੇਗਾ। ਕਰ ਵਿਚਾਰ ਆਚਾਰ ਪਰਾਤਾ, ਜਿਹੜਾ ਵੀ ਬੰਦਾ ਗੁਰੂ ਦੀ ਬਾਣੀ ਨੂੰ ਵਿਚਾਰ ਕੇ ਆਪਣੇ ਆਚਰਣ ਨੂੰ ਬਦਲ ਲਵੇਗਾ, ਆਚਰਣ ਜੀਵਨ ਜਾਂਚ, ਜਿਹੜਾ ਵੀ ਬੰਦਾ ਗੁਰੂ ਦੀ ਗੱਲ ਨੂੰ ਸਮਝ ਕੇ ਆਪਣੀ ਜੀਵਨ ਜਾਂਚ ਨੂੰ ਬਦਲ ਲਵੇਗਾ, ਕਰ ਵਿਚਾਰ ਆਚਾਰ ਪਰਾਤਾ। ਪਹਿਲਾਂ ਗੁਰੂ ਜੀ ਨੇ ਸ਼ਬਦ ਕਿੱਥੋਂ ਚੱਲਿਆ ਇਹ ਕਿ ਬੰਦਾ ਆਪ ਦੂਜਿਆਂ ਨੂੰ ਗੀਤ ਸੁਣਾ ਰਿਹਾ ਗੁਰੂ ਦੇ, ਪਰ ਆਪ ਅਨੀਤਾ ਜੁੜਿਆ ਹੋਇਆ, ਬੁਰੇ ਵਿਚਾਰਾਂ ਨਾਲ ਜੁੜਿਆ ਹੋਇਆ, ਆਪ ਦੇ ਬੁਰੇ ਵਿਚਾਰਾਂ ਨਾਲ ਜੁੜਿਆ, ਕਿਉਂਕਿ ਅੰਦਰ ਮਾਇਆ ਦਾ ਲਾਲਚ ਹੈ, ਮਾਇਆ ਦੀ ਖਾਤਰ ਸੁਣਾ ਰਿਹਾ ਗੁਰੂ ਦੀਆਂ ਗੱਲਾਂ। ਗੁਰਬਾਣੀ ਮਾਇਆ ਦੀ ਖਾਤਰ ਪੜ੍ਹੀ ਜਾ ਰਹੀ ਹੈ, ਬਿਜ਼ਨਸ ਬਣ ਚੁੱਕੀ ਹੈ। ਪਹਿਲਾਂ ਵੇਦਾਂ ਦਾ ਵੀ ਇਸ ਤਰ੍ਹਾਂ ਹੋ ਰਿਹਾ ਸੀ, ਧਾਰਮਿਕ ਪੁਸਤਕਾਂ ਦਾ ਸਾਰਿਆਂ ਦਾ ਗਿਆਨ ਵੇਚਿਆ ਜਾ ਰਿਹਾ ਹੈ। ਜਿਸ ਦਿਨ ਅਸੀਂ ਬਗੈਰ ਕਿਸੇ ਇਵਜ ਤੋਂ ਧਾਰਮਿਕ ਜਿਹੜੀਆਂ ਜਿੰਨਾ ਵੀ ਗਿਆਨ ਹੈ ਉਹਨੂੰ ਅਸੀਂ ਬਗੈਰ ਕਿਸੇ ਇਵਜ ਤੋਂ ਵੰਡਣਾ ਸ਼ੁਰੂ ਕਰ ਦਿਆਂਗੇ, ਉਸੇ ਦਿਨ ਗਿਆਨ ਆਮ ਪਬਲਿਕ ਤੱਕ ਚਲੇ ਜਾਏਗਾ। ਕਿਉਂ? ਕਿਉਂਕਿ ਉਹਦੇ ਵਿੱਚ ਸਾਡਾ ਸਵਾਰਥ ਨਹੀਂ ਹੋਏਗਾ, ਸੱਚ ਹੋਏਗਾ। ਬਸ ਇਹ ਚੀਜ਼, ਇਹ ਸਭ ਤੋਂ ਵੱਡਾ ਸਾਡੇ ਵਿੱਚ ਨੁਕਸ ਹੈ। ਜਦੋਂ ਅਸੀਂ ਵਿਚਾਰ ਕਰਕੇ ਆਪਣੇ ਅੰਦਰ ਉਸ ਵਿਚਾਰ ਨੂੰ ਲਾਗੂ ਕਰਨਾ ਹੈ, ਫਿਰ ਗੱਲ ਬਣਨੀ ਜਾ ਕੇ। ਹੁਣ ਅੰਦਰ ਤੇ ਮਾਇਆ ਦਾ ਪਿਆਰ ਹੈ, ਪੜ੍ਹ ਰਹੇ ਹਾਂ ਬਾਣੀ, ਸੁਣਾ ਰਹੇ ਹਾਂ ਬਾਣੀ, ਸਟੇਜ ਲਾ ਰਹੇ ਹਾਂ, ਸਟੇਜਾਂ 'ਤੇ ਬੋਲ ਰਹੇ ਹਾਂ, ਬਾਅਦ ਵਿੱਚ ਪੈਸਿਆਂ ਵਾਸਤੇ ਲੜ ਰਹੇ ਹਾਂ, ਲੜ ਰਹੇ ਹਾਂ ਨਾ, ਪੈਸਿਆਂ ਵਾਸਤੇ ਲੜ ਰਹੇ ਹਾਂ। ਜਦੋਂ ਮੈਂ ਛੋਟਾ ਜਿਹਾ ਹੁੰਦਾ ਨਾ, ਉਦੋਂ ਵੇਖਦਾ ਕਿ ਕਈ ਪਾਠ ਕਰਾਉਣੇ, ਸਹਿਜ ਪਾਠ ਘਰੇ, ਉਹ ਉਦੋਂ ਰਿਵਾਜ ਨਹੀਂ ਸੀਗਾ ਇਸ ਤਰ੍ਹਾਂ ਫੀਸ ਦੇਣ ਦਾ। ਜਿਹੜੀ ਪੂਜਾ ਸੀਗੀ ਨਾ, ਉਹ ਜਿਹੜਾ ਗ੍ਰੰਥੀ ਹੁੰਦਾ ਉਹ ਲੈ ਜਾਂਦਾ ਹੁੰਦਾ ਸੀ। ਉਧਰ ਜਿਹੜੇ ਗੁਰਦੁਆਰੇ ਕਮੇਟੀਆਂ ਵਾਲੇ ਕਹਿੰਦੇ ਸੀ ਉਹ ਸਾਨੂੰ ਵੀ ਕੁਝ ਮਿਲੇ ਇਹਦੇ ਵਿੱਚੋਂ। ਉਹ ਪਾਠ ਦਾ ਭੋਗ ਪਾਉਂਦਾ ਨਾ ਜਿਸ ਦਿਨ ਗ੍ਰੰਥੀ, ਉਸ ਦਿਨ ਗੁਰਦੁਆਰੇ ਕਮੇਟੀਆਂ ਵਾਲੇ ਉੱਥੇ ਆ ਜਾਂਦੇ ਅਗਲੇ ਦੇ ਘਰ, ਚੰਗਾ ਰੌਲਾ ਪੈਂਦਾ ਉੱਥੇ ਖੜ੍ਹ ਤੋਂ। ਅਸੀਂ ਛੋਟੇ ਛੋਟੇ ਹੁੰਦੇ ਵੇਖਦੇ ਵੀ ਇਹ ਕਿਉਂ ਲੜੀ ਜਾਂਦੇ ਨੇ, ਕੀ ਬਿਮਾਰੀ ਇਹਦੇ ਵਿੱਚ, ਕੀ ਰੌਲਾ ਕੀ ਹੈ। ਤੇ ਸਮਝ ਸਾਨੂੰ ਵੀ ਨਹੀਂ ਪੈਂਦੀ ਸੀ ਵੀ ਪੈਸੇ ਇਹਨੂੰ ਮਿਲਣੇ ਚਾਹੀਦੇ ਹੈ ਕਿ ਪੈਸੇ ਗੁਰੂ ਦੇ ਨੇ, ਗੁਰੂ ਦੇ ਘਰੇ ਜਾਣੇ ਚਾਹੀਦੇ ਹੈ। ਇਹ ਸਾਨੂੰ ਵੀ ਸਮਝ ਨਹੀਂ ਸੀ ਉਹ। ਕਿਉਂ? ਕਿਉਂਕਿ ਅਸੀਂ ਗਿਆਨ ਲਿਆ ਹੀ ਨਹੀਂ ਕਦੇ। ਹੁਣ ਜਦੋਂ ਗਿਆਨ ਆਇਆ ਤੇ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਪੈਸਾ ਟਿਕ ਗਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ ਉਹਦੇ ਕੰਮਾਂ ਤੇ ਲੱਗਣਾ ਚਾਹੀਦਾ, ਗਿਆਨ ਆ ਗਿਆ। ਜਦੋਂ ਅਸੀਂ ਆਪਣੇ ਅੰਦਰੋਂ ਵਿਚਾਰ ਲੈ ਕੇ ਆਵਾਂਗੇ, ਚੰਗੇ ਵਿਚਾਰ ਲੈ ਕੇ ਆਵਾਂਗੇ, ਫਿਰ ਸਾਡਾ ਜੀਵਨ ਬਦਲੇਗਾ। ਅਸੀਂ ਜੋ ਕਰ ਰਹੇ ਹਾਂ ਨਾ, ਉਹਨੂੰ ਛੱਡੀਏ। ਕਰ ਵਿਚਾਰ ਆਚਾਰ ਪਰਾਤਾ, ਵਿਹਾਰ ਵਿੱਚ ਲੈ ਕੇ ਆਈਏ ਬਾਣੀ ਨੂੰ। ਸਤਿਗੁਰ ਬਚਨੀ ਏਕੋ ਜਾਤਾ, ਫਿਰ ਗੁਰੂ ਦੇ ਬਚਨਾਂ ਰਾਹੀਂ ਉਸ ਇੱਕ ਪਰਮਾਤਮਾ ਨੂੰ ਜਾਣ ਲਈਏ। ਇੱਕ ਪਰਮਾਤਮਾ, ਇੱਕ ਐ ਨਹੀਂ ਵੀ ਕੋਈ ਇੱਕ ਇਕਾਈ ਹੈ ਵੀ ਕਿਤੇ ਉਹ ਦੂਰ ਬੈਠੀ ਹੈ, ਨਹੀਂ, ਉਹ ਇੱਕ ਜਿਹੜਾ ਸਾਡੇ ਸਾਰਿਆਂ ਦੇ ਵਿੱਚ ਹੈ, ਉਹਨੂੰ ਪਛਾਣੀਏ। ਸਤਿਗੁਰ ਬਚਨੀ ਏਕੋ ਜਾਤਾ, ਨਾਨਕ ਰਾਮ ਨਾਮ ਮਨ ਰਾਤਾ। ਫਿਰ ਉਸ ਬੰਦੇ ਦਾ ਨਾਮ ਵਿੱਚ ਮਨ ਰੰਗਿਆ ਜਾਂਦਾ ਹੈ। ਮਾਲਕ ਦੀ ਹੋਂਦ ਨੂੰ ਉਹ ਬੰਦਾ ਮੰਨ ਲੈਂਦਾ ਹੈ, ਉਹਦੇ ਵਿੱਚ ਆਪਣੇ ਆਪ ਨੂੰ ਰੰਗ ਲੈਂਦਾ ਹੈ। ਇਹ ਕਿਰਪਾ ਸਤਿਗੁਰੂ ਜੀ ਉਹਦੇ ਉੱਤੇ ਕਰ ਦਿੰਦੇ ਹੈ। ਸੋ ਇਹ ਅਸ਼ਟਪਦੀ ਦਾ ਮੇਨ ਥੀਮ ਸੀਗਾ। ਵਿਚਾਰ ਕਿੱਥੋਂ ਚੱਲਿਆ ਕਿ ਬੰਦਾ ਬਾਹਰੋਂ ਗਿਆਨ ਦੀਆਂ ਗੱਲਾਂ ਕਰ ਰਿਹਾ ਪਰ ਅੰਦਰ ਆਪਣੇ ਮਾੜੇ ਵਿਚਾਰ ਪਏ ਨੇ, ਮਾਇਆ ਦਾ ਲਾਲਚ ਪਿਆ, ਮਾਇਆ ਦੀ ਲਾਲਚ ਖਾਤਰ ਧਾਰਮਿਕ ਗਿਆਨ ਨੂੰ ਵੇਚ ਰਿਹਾ ਹੈ। ਜਿਸ ਦਿਨ ਅਸੀਂ ਇਸ ਪਾਸਿਓਂ ਵਾਪਸ ਮੁੜ ਆਵਾਂਗੇ ਤੇ ਕੀ ਹੋਏਗਾ? ਆਖਰੀ ਬੰਦ ਮੈਂ ਦੁਬਾਰੇ ਪੜ੍ਹਦਾ ਤਾਂ ਕਿ ਸਾਨੂੰ ਸਮਝ ਪੈ ਜਾਏ ਚੇਂਜ, ਬਦਲਾਵ ਕਿੱਥੋਂ ਆਏਗਾ। ਕਰ ਵਿਚਾਰ ਆਚਾਰ ਪਰਾਤਾ, ਜਿਸ ਨੇ ਗੁਰੂ ਦੀ ਬਾਣੀ ਦੇ ਵਿਚਾਰ ਨਾਲ ਆਪਣੇ ਅੰਦਰ ਬਾਣੀ ਨੂੰ ਵਸਾ ਲਿਆ ਤੇ ਆਪਣੇ ਜੀਵਨ ਨੂੰ ਬਦਲਿਆ, ਜੀਵਨ ਜਾਚ ਬਦਲ ਲਈ, ਆਪਣੇ ਆਚਰਣ ਨੂੰ ਬਦਲ ਲਿਆ। ਸਤਿਗੁਰ ਬਚਨੀ ਏਕੋ ਜਾਤਾ, ਗੁਰੂ ਦੇ ਸ਼ਬਦ ਰਾਹੀਂ ਉਸ ਇੱਕ ਪਰਮਾਤਮਾ ਨੂੰ ਸਮਝ ਲਿਆ ਜਿਹੜਾ ਸਭ ਨੂੰ ਸਭ ਕੁਝ ਦੇ ਰਿਹਾ ਹੈ। ਨਾਨਕ RAM ਨਾਮ ਮਨ ਰਾਤਾ, ਨਾਨਕ ਜੀ ਕਹਿ ਰਿਹਾ ਹੈ, ਉਹਦਾ ਮਨ ਫਿਰ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਸੋ ਇੰਨੇ ਵਿਚਾਰ ਆਪਾਂ ਰੋਜ਼ ਇੱਕ ਸ਼ਬਦ ਪੜ੍ਹੀਏ ਤੇ ਉਸ ਵਿਚਾਰ ਨੂੰ ਆਪਣੇ ਹਿਰਦੇ ਵਿੱਚ ਲੈ ਕੇ ਜਾਈਏ ਤਾਂ ਕਿ ਸਾਡਾ ਆਚਰਣ ਬਦਲ ਜਾਏ। ਸੋ ਇੱਥੇ ਗੁਰੂ ਜੀ ਆਚਰਣ ਬਦਲਣ ਦੀ ਗੱਲ ਕਰ ਰਹੇ।